ਹਿੰਦੂ ਧਰਮ ਵਿੱਚ ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੈ। ਜਿੱਥੇ ਵਿਸ਼ਨੂੰ ਜੀ ਨੂੰ ਸੰਸਾਰ ਦਾ ਪਾਲਣਹਾਰ, ਮਹੇਸ਼ ਨੂੰ ਸੰਹਾਰਕ ਕਿਹਾ ਜਾਂਦਾ ਹੈ, ਉੱਥੇ ਹੀ ਬ੍ਰਹਮਾ ਜੀ ਇਸ ਸੰਸਾਰ ਦੇ ਰਚਨਹਾਰ ਹਨ। ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਭਗਵਾਨ ਵਿਸ਼ਨੂੰ ਅਤੇ ਭਗਵਾਨ ਸ਼ਿਵਜੀ ਜੀ ਦੇ ਭਾਰਤ ਵਿੱਚ ਬਹੁਤ ਹੀ ਜ਼ਿਆਦਾ ਮੰਦਿਰ ਹਨ, ਪਰ ਉੱਥੇ ਹੀ ਬ੍ਰਹਮਾ ਜੀ ਦਾ ਭਾਰਤ ਵਿੱਚ ਕੇਵਲ ਇੱਕ ਹੀ ਮੰਦਿਰ ਹੈ ਅਤੇ ਬ੍ਰਹਮਾ ਜੀ ਦਾ ਭਾਰਤ ਵਿੱਚ ਕੇਵਲ ਇੱਕ ਹੀ ਮੰਦਿਰ ਹੋਣ ਪਿੱਛੇ ਕਾਰਨ ਹੈ ਕਿ ਪਦਮ ਪੁਰਾਣ ਦੇ ਅਨੁਸਾਰ ਇੱਕ ਵਾਰ ਧਰਤੀ ਉੱਤੇ ਬਜਰਨਾਸ਼ ਨਾਮ ਦੇ ਰਾਖਸ਼ ਨੇ ਉਤਪਤ ਮਚਾ ਰੱਖਿਆ ਸੀ ਅਤੇ ਉਸਦੇ ਅਤਿਆਚਾਰ ਇੰਨੇ ਜ਼ਿਆਦਾ ਵੱਧ ਗਏ ਕਿ ਬ੍ਰਹਮਾ ਜੀ ਨੂੰ ਉਸ ਦਾ ਵਧ ਕਰਨਾ ਪਿਆ ਅਤੇ ਜਦੋਂ ਬ੍ਰਹਮਾ ਜੀ ਉਸ ਦਾ ਵਧ ਕਰ ਰਹੇ ਸਨ ਤਾਂ ਉਹਨਾਂ ਦੇ ਹੱਥ ਵਿੱਚੋਂ ਧਰਤੀ ਉੱਪਰ ਤਿੰਨ ਕਮਲ ਗਿਰੇ। ਜਿੱਥੇ-ਜਿੱਥੇ ਧਰਤੀ ਉੱਪਰ ਤਿੰਨ ਕਮਲ ਗਿਰੇ, ਉੱਥੇ-ਉੱਥੇ ਤਿੰਨ ਝੀਲਾਂ ਬਣ ਗਈਆਂ ਤੇ ਬਾਅਦ ਵਿੱਚ ਉਸ ਸਥਾਨ ਦਾ ਨਾਮ ਪੁਸ਼ਕਰ ਪੈ ਗਿਆ। ਇਸ ਤੋਂ ਬਾਅਦ ਬ੍ਰਹਮਾ ਜੀ ਨੇ ਇਸੇ ਸਥਾਨ ਉੱਤੇ ਆ ਕੇ ਯੱਗ ਕਰਨ ਦਾ ਫੈਸਲਾ ਕੀਤਾ। ਜਦੋਂ ਬ੍ਰਹਮਾ ਜੀ ਯੱਗ ਕਰਨ ਲਈ ਪੁਸ਼ਕਰ ਪਹੁੰਚ ਗਏ ਤਾਂ ਸਾਵਿਤਰੀ ਜੀ ਉੱਥੇ ਸਮੇਂ ਤੇ ਨਾ ਪਹੁੰਚ ਪਾਈ ਅਤੇ ਇਸ ਯੱਗ ਨੂੰ ਪੂਰਾ ਕਰਨ ਦੇ ਲਈ ਸਾਵਿਤਰੀ ਜੀ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਸੀ। ਸਾਵਿਤਰੀ ਜੀ ਦੇ ਸਮੇਂ ਤੇ ਨਾ ਪਹੁੰਚਣ ਦੇ ਕਾਰਨ ਬ੍ਰਹਮਾ ਜੀ ਨੇ ਇੱਕ ਗਾਇਤਰੀ ਨਾਮ ਦੀ ਕੰਨਿਆ ਨਾਲ ਵਿਵਾਹ ਕਰ ਲਿਆ। ਜਦੋਂ ਵਿਵਾਹ ਸ਼ੁਰੂ ਹੋਇਆ ਤਾਂ ਉਸ ਸਮੇਂ ਸਾਵਿਤਰੀ ਜੀ ਉੱਥੇ ਪਹੁੰਚ ਗਏ ਅਤੇ ਗਾਇਤਰੀ ਨੂੰ ਬ੍ਰਹਮਾ ਜੀ ਦੇ ਨਾਲ ਬੈਠੇ ਦੇਖ ਕੇ ਸਾਵਿਤਰੀ ਜੀ ਕ੍ਰੋਧਿਤ ਹੋ ਗਏ ਅਤੇ ਉਹਨਾਂ ਨੇ ਬ੍ਰਹਮਾ ਜੀ ਨੂੰ ਸਰਾਪ ਦਿੱਤਾ ਕਿ ਭਾਵੇਂ ਤੁਸੀਂ ਇੱਕ ਦੇਵਤਾ ਹੋ, ਪਰ ਤੁਹਾਡੀ ਪੂਜਾ ਕਿਤੇ ਵੀ ਨਹੀਂ ਕੀਤੀ ਜਾਵੇਗੀ। ਇਸ ਨਾਲ ਸਾਰੇ ਲੋਕ ਬੜੇ ਹੈਰਾਨ ਰਹਿ ਗਏ ਤੇ ਉਹਨਾਂ ਨੇ ਸਾਵਿਤਰੀ ਜੀ ਨੂੰ ਬੇਨਤੀ ਕੀਤੀ ਕਿ ਉਹ ਆਪਣਾ ਸਰਾਪ ਵਾਪਸ ਲੈ ਲੈਣ, ਪਰ ਉਹਨਾਂ ਨੇ ਆਪਣਾ ਸਰਾਪ ਵਾਪਸ ਨਾ ਲਿਆ ਅਤੇ ਬਾਅਦ ਵਿੱਚ ਜਦੋਂ ਸਾਵਿਤਰੀ ਜੀ ਦਾ ਗੁੱਸਾ ਠੰਡਾ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਧਰਤੀ ਉੱਪਰ ਸਿਰਫ ਇੱਕ ਪੁਸ਼ਕਰ ਨਾਮ ਦੇ ਸਥਾਨ ਉੱਤੇ ਹੀ ਬ੍ਰਹਮਾ ਜੀ ਦੀ ਪੂਜਾ ਕੀਤੀ ਜਾਵੇਗੀ ਅਤੇ ਜੇਕਰ ਕੋਈ ਹੋਰ ਬ੍ਰਹਮਾ ਜੀ ਦਾ ਮੰਦਿਰ ਬਣਵਾਵੇਗਾ ਤਾਂ ਉਸ ਦਾ ਆਪਣੇ ਆਪ ਹੀ ਵਿਨਾਸ਼ ਹੋ ਜਾਵੇਗਾ। ਇਸ ਕੰਮ ਵਿੱਚ ਬ੍ਰਹਮਾ ਜੀ ਦੀ ਵਿਸ਼ਨੂੰ ਜੀ ਨੇ ਸਹਾਇਤਾ ਕੀਤੀ ਸੀ, ਜਿਸ ਕਾਰਨ ਦੇਵੀ ਸਰਸਵਤੀ ਨੇ ਵਿਸ਼ਨੂੰ ਜੀ ਨੂੰ ਵੀ ਸਰਾਪ ਦਿੱਤਾ ਕਿ ਉਹਨਾਂ ਨੂੰ ਆਪਣੀ ਪਤਨੀ ਤੋਂ ਵਿਰਹ ਦਾ ਕਸ਼ਟ ਸਹਿਣ ਕਰਨਾ ਪਵੇਗਾ। ਬਾਅਦ ਵਿੱਚ ਜਦੋਂ ਭਗਵਾਨ ਵਿਸ਼ਨੂੰ ਨੇ ਸ਼੍ਰੀ ਰਾਮ ਦਾ ਅਵਤਾਰ ਲਿਆ ਤਾਂ ਉਹਨਾਂ ਨੂੰ 14 ਸਾਲ ਦੇ ਬਨਵਾਸ ਦੇ ਦੌਰਾਨ ਆਪਣੀ ਪਤਨੀ ਤੋਂ ਅਲੱਗ ਰਹਿਣਾ ਪਿਆ। ਇਹੀ ਕਾਰਨ ਹੈ ਕਿ ਭਾਰਤ ਵਿੱਚ ਬ੍ਰਹਮਾ ਜੀ ਦਾ ਕੇਵਲ ਇੱਕ ਹੀ ਮੰਦਿਰ ਹੈ, ਪਰ ਇਸ ਮੰਦਿਰ ਨੂੰ ਕਦੋਂ ਕਿਸਨੇ ਬਣਵਾਇਆ, ਇਸ ਦੀ ਫਿਲਹਾਲ ਜਾਣਕਾਰੀ ਨਹੀਂ ਹੈ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ।